ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਦਿਖਾਉਣੀਆਂ ਵਾ, ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵਾ। ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਦੋ ਗੱਭਣਾਂ ਤਿਆਰ ਆ ਬਾਈ ਹੁਣਾਂ ਦੇ ਕੋਲ। ਤੇ ਆਪਾਂ ਪਹੁੰਚੇ ਆ ਕਰਨ ਬਾਈ ਤੇ ਮਣੀ ਬਾਈ ਅਜਨਾਲੇ ਵਾਲਿਆਂ ਕੋਲ। ਆਜੋ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਹੈ ਜੀ।
ਵਧੀਆ ਹੀ ਚਾਹੀਦਾ।
ਹਾਂਜੀ ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮਣੀ ਜੀ।
ਹਾਂਜੀ।
ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
959223020365। ਦੂਜਾ ਨੰਬਰ 7837313232।
ਠੀਕ ਹੈ। ਠੀਕ ਹੈ ਜੀ, ਐਤਕੀ ਬੜਾ ਠੀਕ ਹੈ ਜੀ, ਐਤਕੀ ਬੜਾ ਟਾਈਮ ਲਾਤਾ।
ਦੋਵਾਂ ਦੇ WhatsApp ਚੱਲਦਾ ਵੀਰ। ਵੀਰ ਜੀ, ਆਉਂਦੀਆਂ ਸੀ ਦੋ ਚਾਰ ਆਉਂਦੀਆਂ, ਵਿਕ ਜਾਂਦੀਆਂ ਇਦਾਂ ਹੀ।
ਅੱਛਾ ਜੀ।
ਤੇ ਕੱਲ ਵੀ ਪਸ਼ੂ ਮੇਰੇ ਕੋਲ ਪੰਜ ਸੀ, ਦੋ ਵਿਕ ਗਏ, ਗਾਈ ਤੇ ਮੱਝ ਵਿਕ ਗਈ।
ਅੱਛਾ ਜੀ।
ਹਾਂਜੀ, ਤੇ ਫੋਨ ਕੀਤਾ ਸੀ ਤੁਹਾਨੂੰ ਤੇ ਆਖਿਆ ਮੈਂ ਗਏ ਗਏ ਬੰਨੇ।
ਅਸੀਂ ਉਹ ਹਾਂਜੀ, ਕੱਲ ਫਿਰ ਗੁਰਦਾਸਪੁਰ ਵਾਲੀ ਸਾਈਡ ਤੇ ਹਾਂਜੀ।
ਹਾਂਜੀ ਹਾਂਜੀ। ਇਹ ਅੱਜ ਵੀ ਫਿਰ ਮੇਰੇ ਕੋਲ ਤਿੰਨ ਹੀ ਤੇ ਆਹ ਵੱਛੀ ਸਵੇਰੇ ਸੂਈ ਇੱਕ।
ਅੱਛਾ ਅੱਛਾ ਜੀ।
ਤੇ ਤੁਸੀਂ ਆਖਿਆ ਪਾ ਦਈਏ, ਮੈਂ ਚਲੋ ਪਾ ਦਿੰਦੇ ਵੀਰ ਜੀ ਅੱਜ।
ਠੀਕ ਹੈ ਜੀ, ਆਜੋ ਫਿਰ ਕਰੀਏ ਸ਼ੁਰੂਆਤ।
ਹਾਂਜੀ।
ਦੱਸਿਓ ਬਾਈ ਜੀ ਇਹਦੇ ਬਾਰੇ।
ਵੀਰ ਜੀ, ਪਹਿਲਾ ਸੂਆ ਹੈ।
ਅੱਛਾ ਜੀ।
ਹਾਂਜੀ, ਇਹ ਚੌਕ ਦੇ ਦੰਦ ਪੁੱਟ ਦਈ ਹੈ ਭਾਈ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਹਾਂਜੀ, ਇਹ ਸਵੇਰੇ 8 ਵਜੇ ਸੂਈ ਜੇ, 12 ਵਜੇ ਨਾਲ ਜ਼ੋਰ ਸੁੱਟਦੀ ਹੈ ਨਾ ਪ੍ਰੋਪਰ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਬਾਈ ਜੀ ਚੈੱਕ।
ਹਾਂ, ਤੇ 3 ਕਿਲੋ, 3.25, 3.5 ਕਿਲੋ ਕੱਢੀ ਆ।
ਅੱਛਾ ਜੀ।
ਹਾਂਜੀ, ਬੱਚਿਆਂ ਨੂੰ ਚੰਗਾ ਚੰਗੋ ਕੇ।
ਠੀਕ ਹੈ, ਠੀਕ ਹੈ ਜੀ। ਤੇ ਖੋਲੋ ਬਾਈ ਫਿਰ, ਖੋਲ ਕੇ ਵਿਖਾਈਏ। ਲਓ ਬਾਈ ਜੀ, ਬਿਲਕੁਲ ਅਜੇ ਦੰਦਾਂ ਦੇ ਵਿੱਚ ਚੌਕੀ ਦੇ ਦੰਦਾਂ ਅਜੇ ਬਰਾਬਰ ਕਰਨ ਦੀ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ।
ਚੌਕ ਦੇ ਦੰਦ ਪੁੱਟਣ ਦੀ ਵੀਰ ਜੀ, ਦੋਂਦੀ ਵੀ ਕਹਿ ਸਕਦੇ ਆ, ਚੌਕੀ ਵੀ ਕਹਿ ਸਕਦੇ ਆ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਬਹੁਤ ਵੱਛੀ ਦਾ ਆਰਡਰ ਆਰਡਰ, ਬੱਚੀ ਕੋ ਬਹਿਣਾ ਔਖਾ ਹੋਇਆ ਸੀ ਵੀਰ ਜੀ, 3 3.5 ਕਿਲੋ ਕੱਢਣੀ ਪਈ ਸਾਨੂੰ।
ਠੀਕ ਹੈ, ਠੀਕ ਹੈ ਜੀ। ਬਾਈ ਜੀ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਸ਼ਾਨਦਾਰ ਅਡਰ ਕੁਆਲਿਟੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਗੁਲਾਬੀ ਥਣ ਵਾਲੀ ਵਹਿੜ ਆ ਗਈ ਆ ਤੇ ਬਹੁਤ ਹੀ ਸ਼ਾਨਦਾਰ ਚੰਗੇ ਕੱਦ ਕਾਠ ਵਾਲੀ ਬਾਈ। ਹਾਂ, ਕੋਈ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ। ਉਹ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਖੂਬਸੂਰਤ ਵਹਿੜ ਆ। ਲਓ ਬਾਈ ਚੈੱਕ ਕਰੋ ਫੇਸ ਕੁਆਲਿਟੀ, ਪਹਿਲਾ ਸੂਆ ਸੂਈ ਆ ਜੇ। ਤੇ ਬਾਈ ਨੂੰ ਪੁੱਛਦੇ ਆ ਵੀ ਕਿੰਨਾ ਕੁ ਦੁੱਧ ਚਵਾਈ ਜਾਊਗੀ ਤੇ ਬਾਕੀ ਨਾਲਾਂ ਨੂਲਾਂ ਹਵਾਨੇ ਤੇ ਬਹੁਤ ਜ਼ਿਆਦਾ ਵਾ।
ਇਹ ਭਾਈ ਫੇਸ ਕੁਆਲਿਟੀ, ਬਿਊਟੀ ਬੜੀ ਚੰਗੀ ਤਰ੍ਹਾਂ ਦਿਖਾ ਦਿਓ ਇਹਦਾ, ਥਣ ਥੁਣ ਦਿਖਾ ਦਿਓ ਇਹਦਾ ਲੇਵਲ।
ਹਾਂਜੀ ਬਾਈ ਜੀ, ਕੋਈ ਗੱਲ।
ਵੀਰ ਜੀ, ਬਹਿਣਾ ਔਖਾ, ਇਹ 3 3.5 ਕਿਲੋ ਕੱਢਣੀ ਪਈ ਸਾਨੂੰ ਬੱਚੇ ਚੰਗਾ ਕੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਹੈ ਵਹਿੜ ਆ।
ਚੁਆਈ ਚੁਈ ਬਹੁਤ ਚੰਗੀ ਹੈ ਵੀਰ ਜੀ,
ਠੀਕ ਹੈ, ਠੀਕ ਹੈ।
ਚੁਆਈ ਚੁਈ ਬਹੁਤ ਚੰਗੀ, ਠੰਡੀ ਸੀਲ ਆ ਫਿਰ।
ਤੇ ਬਾਕੀ ਤੁਹਾਨੂੰ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆ। ਗੁਲਾਬੀ ਥਣ ਵਾਲੀ ਵਹਿੜ ਆ ਗਈ, ਬਹੁਤ ਹੀ ਸ਼ਾਨਦਾਰ ਆ। ਕਿੰਨਾ ਕੁ ਬਾਈ ਜੀ ਚਵਾਈ ਜਾਊਗੀ ਦੁੱਧ?
ਵੀਰ ਜੀ, ਦੁੱਧ 20 ਪਲੱਸ ਚੁਆਈ ਜਾਊਗੀ। ਮੈਂ ਤੁਹਾਨੂੰ ਐਵੇਂ ਕਹੀ ਜਾਵਾਂ 30 ਪਲੱਸ ਕਰੇਗੀ, ਫਾਇਦਾ ਕੋਈ ਨਹੀਂ ਹਨਾ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਐਨ ਗੁਲਾਬੀ ਥਣ ਆ, ਬਹੁਤ ਸ਼ਾਨਦਾਰ ਆ।
ਹਾਂ, ਜੋ ਸੱਚਾਈ ਅਗਲੇ ਨੇ ਵੇਖ ਕੇ, ਅਗਲਾ ਹਰ ਕੋਈ ਅੱਜ ਕੱਲ੍ਹ ਸਿਆਣਾ ਆ।
ਠੀਕ ਹੈ, ਠੀਕ ਹੈ ਜੀ। ਨਾਲਾਂ ਨੂਲਾਂ ਤੁਸੀਂ ਚੈੱਕ ਕਰ ਸਕਦੇ ਜੀ, ਹਵਾਨੇ ਦੀਆਂ ਬਹੁਤ ਸ਼ਾਨਦਾਰ ਹੈ।
ਮੈਂ ਐਵੇਂ ਕਹੀ ਜਾਵਾਂ। ਹਾਂਜੀ, ਕੁਆਲਿਟੀ ਬਹੁਤ ਵਧੀਆ ਵੀਰ ਜੀ, ਫਿਕਸ ਆਰਡਰ ਵਾ
ਠੀਕ ਹੈ, ਠੀਕ ਹੈ ਜੀ।
ਭਾਈ, ਮਗਰੋਂ ਵੀ ਦਿਖਾਓ ਮਾੜਾ ਜਿਹਾ।
ਦਿਖਾ ਦਿਓ ਬਾਈ ਜੀ ਪਿੱਛੇ ਤੋਂ ਮਾੜੀ ਜਿਹੀ ਅਡਰ ਕੁਆਲਿਟੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਓਨੀ ਅੱਗੇ ਨੂੰ ਬਣੀ ਆ ਤੇ ਓਨੀ ਪਿੱਛੇ ਨੂੰ ਬਣੀ ਆ ਕਰਮ ਵਾਲੀ। ਤੇ 20 ਪਲੱਸ ਦੁੱਧ ਚਵਾਈ ਜਾਊਗੀ ਤੇ ਪਿੱਛੇ ਜਵਾਕ ਮੇਲ ਕਾਫ ਆ ਗਿਆ ਜੇ।
ਯੂਰੀਆ ਦੀ ਵੀਰ ਜੀ ਪ੍ਰੋਪਰ ਵੀਡੀਓ ਆਪਣੇ ਕੋਲ ਹੈਗੀ ਆ, ਜਿਹੜਾ ਵੀਰ ਕਹੇਗਾ ਉਹਨੂੰ ਪਾ ਵੀ ਦਵਾਂਗੇ ਨਾ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ।
ਕੀ ਮੁੱਲ ਕਰਨਾ ਫਿਰ ਬਾਈ ਇਹਦਾ?
ਮੁੱਲ ਵੀਰ ਜੀ ਐਤਕੀ ਵੀਡੀਓ ਤੇ ਕਰਨਾ ਪੈਣਾ।
ਹਾਂਜੀ।
ਅੱਗੇ ਮੇਰਾ ਵੀਰ ਮੇਰੇ ਵਰਗੇ ਜਿੰਨੇ ਕੋਈ 45 50 ਵੀ ਖਰਚਣਾ ਪਵੇ, ਉਹਨੇ ਉਹ ਵੀ ਵਿਚਾਰਾ ਸਵਾਲ ਲੈਂਦਾ ਮੇਰੇ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਇਹ ਕਰਕੇ ਵੀ ਜਿਹੜੀ ਚੀਜ਼ ਦਾ ਮੁੱਲ ਜਿਹੜਾ ਤੁਹਾਨੂੰ ਪਤਾ ਉਹ ਚੀਜ਼ ਦਾ ਹੀ ਪੈਣਾ ਆ, ਸਾਡਾ ਤੇ ਪੈਣਾ ਨਹੀਂ ਹੈ ਨਾ।
ਚੀਜ਼ ਦਾ ਹੀ ਪੈਣਾ ਮੁੱਲ, ਸਹੀ ਗੱਲ, ਹਾਂਜੀ।
ਹਾਂਜੀ। ਮੁੱਲ ਵੀਰ ਜੀ ਇਹਦਾ ਭਾਵੇਂ ਲੱਖ ਕਰਾ ਲਓ ਤੇ ਭਾਵੇਂ ਇੱਕ ਦਸ ਕਰਾ ਲਓ, ਹਾਂ ਨਾ 85 ਦੇ ਦਾਂਗੇ।
ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ ਜੀ। ਤੇ ਕਰ ਦਈਏ ਮਾਨਤਾਨ ਹੋਰ ਮੈਂ ਦੇਣਾ।
ਹਾਂਜੀ।
ਭਾਈ 83,000 ਦੀ ਦੇ ਦਾਂਗੇ।
ਲਓ ਬਾਈ ਜੀ, ਕਰਨ ਬਾਈ ਨੇ 83,000 ਕਰਤਾ ਜੇ। ਬਿਲਕੁਲ ਜਾਇਜ਼ ਮੁੱਲ ਕੀਤਾ ਬਾਈ ਨੇ, ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ। ਤੇ ਆ ਜਾਓ ਹੁਣ ਦੂਜੇ।
ਉਹ ਆਏਗਾ ਇਹਦਾ ਵੀਰ ਦਾ ਮਾਨਤਾਨ ਹੋਰ ਹੋਏਗਾ ਜੀ।
ਠੀਕ ਹੈ, ਠੀਕ ਹੈ ਜੀ। ਬਾਕੀ ਮੌਕੇ ਤੇ ਵੀਰ ਕਹਿੰਦਾ ਕਿ ਮਾਨਤਾਨ ਹੋਰ ਕਰ ਦਾਂਗੇ।
ਹਾਂਜੀ। ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਜੀ।
ਇਹ ਵੀਰ ਜੀ ਦੂਜਾ ਸੂਆ ਆ, ਮੂੰਹ ਛੇ ਦੰਦ ਆ।
ਅੱਛਾ ਜੀ। ਠੀਕ ਹੈ ਜੀ, ਇਹ ਵੀ ਬਾਈ ਜੀ ਦੰਦਾਂ ਦੇ ਵਿੱਚ ਆ ਗਈ ਜੇ ਤੇ ਇਹ ਵੀ ਚੰਗੀ ਆ।
ਹਾਂਜੀ।
ਇਹ ਦੂਜੇ ਸੂਬੇ ਸੋਣਾ ਨੇ।
ਬਹੁਤ ਸਾਂਭੀ ਦੂਜਾ ਸੂਆ ਵੀਰ ਜੀ ਇਹਦਾ, ਬਹੁਤ ਸਾਂਭੀ ਗਏ ਨੇ।
ਠੀਕ ਹੈ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਨਾੜਾਂ ਹਵਾਨੇ ਦੇ ਉੱਤੇ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਨਾੜਾਂ ਨੂੜਾਂ ਵਾਲਾ ਚੱਡਾ ਵੇਖੋ ਜੀ। ਹਾਂ।
ਖੋਲੋ ਬਾਈ ਜੀ ਇਹਨੂੰ ਫਿਰ।
ਇਹ ਜਰਸੀ ਆ ਗਈ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਕਾਲੀ ਜਰਸੀ।
ਲਓ ਬਲੈਕ ਜਰਸੀ ਆ ਗਈ ਜੇ।
ਹਾਂਜੀ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਖੂਬਸੂਰਤ ਫੇਸ ਇਹਦਾ ਵੀ ਨਿੱਕਾ ਜਿਹਾ ਵਾ। ਪਿਛਲੇ ਸੂਏ ਦਾ ਬਾਈ ਜੀ ਕਿੰਨਾ ਦੱਸਿਆ ਵੀ?
ਇਹ ਵੀਹ 20 ਕਿਲੋ ਦੁੱਧ ਉਹਨੇ ਆਖਿਆ ਘਰ ਵਾਲਿਆਂ ਨੇ ਭਰਿਆ।
ਠੀਕ ਹੈ, ਠੀਕ ਹੈ ਜੀ। ਬਾਈ ਜੀ ਪਿਛਲੇ ਸੂਏ ਦਾ ਮਿਲਕ ਰਿਕਾਰਡ 20 ਤੋਂ ਪਲੱਸ ਸੀ ਤੇ ਅਡਰ ਕੁਆਲਿਟੀ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਜੀ।
ਹਾਂਜੀ ਹਾਂਜੀ।
ਅਜੇ ਕਿੰਨਾ ਕੁ ਟਾਈਮ ਖੜਦੀ ਜੇ?
ਇਹ ਵੀਰ ਜੀ ਲੈ ਜੂ, 2-4 ਦਿਨ ਲੈ ਜੂਗੇ ਜੀ।
ਠੀਕ ਹੈ, ਠੀਕ ਹੈ ਜੀ। ਬਾਈ ਜੀ 2-4 ਦਿਨਾਂ 'ਚ ਖੜਦੀ ਜੇ, ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਵਿੱਚ ਤੇ ਚੈੱਕ ਕਰ ਸਕਦੇ ਤੁਸੀਂ, ਐ ਠੰਡੀ ਸੀਲ ਵੈੜ ਆ।
ਕੋਈ ਭਾਲ ਨਹੀਂ ਹੈ ਫਿਰ, ਕੋਈ ਬਾਈ ਨਹੀਂ, ਕੋਈ ਚਾਈ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ, ਬਾਕੀ ਢਿੱਲਾਂ ਢੁੱਲਾਂ ਤੁਹਾਨੂੰ ਹਵਾਨੇ ਤੇ ਦਿਖਾਉਂਦੇ ਆ ਜੀ, ਬਹੁਤ ਹੀ ਜ਼ਿਆਦਾ ਵਾ ਤੇ ਸੂਣ ਤੱਕ ਹਵਾਨਾ ਇਹਨੇ ਚੰਗਾ
ਮੈਂ ਤੁਹਾਨੂੰ ਕਹਾਂ ਮੈਂ 30 ਪਲੱਸ ਕਰ ਜੇਗੀ, ਫਾਇਦਾ ਕੋਈ ਨਹੀਂ। 20 22 ਕਿਲੋ ਦੁੱਧ ਜਦੋਂ ਮਿੰਤੀ ਵਾਲਾ ਹੁੰਦਾ, ਬੜਾ ਦੁੱਧ ਹੁੰਦਾ ਜੀ।
ਬੜਾ ਦੁੱਧ ਹੋ ਜਾਂਦਾ ਬਾਈ ਜੀ। ਠੀਕ ਹੈ ਬਾਈ, ਉਹਨਾਂ ਦਾ ਸੌਦਾ ਬਿਲਕੁਲ ਸੱਚ ਦਾ ਹੁੰਦਾ, ਜੋ ਇਹਨਾਂ ਕਹਿ ਉਹੀ ਨਿਕਲੂਗਾ।
ਹਾਂਜੀ, ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹੀ ਜਾਵੇ। ਹਾਂਜੀ। ਮੈਂ ਤੁਹਾਨੂੰ ਕਹਾਂਗਾ ਐਵੇਂ 30 35 ਕਿਲੋ ਕੱਢ ਜੂਗੀ, ਫਾਇਦਾ ਕੀ ਪਾਲ ਜੋੜਨਾ, ਚਲੋ ਦੁੱਧ ਕੱਢਦਾ ਡੰਗਰ।
ਹਾਂਜੀ ਹਾਂਜੀ।
ਬਾਕੀ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਆ ਵੱਛੀ ਨੂੰ।
ਆ ਬਾਈ ਜੀ ਚੈੱਕ ਕਰ ਸਕਦੇ ਤੁਸੀਂ, ਢਿੱਲਾਂ ਢੁੱਲਾਂ ਕਾਫੀ ਆ ਤੇ ਬਾਕੀ ਹਵਾਨੇ ਦੇ ਨਾੜਾਂ ਵੀ ਬਹੁਤ ਵਧੀਆ ਬਾਈ।
ਮਿਲਕ ਵੇਨ ਵੇਖੋ ਕਿੱਦਾਂ ਦੀਆਂ, ਨਾੜਾਂ ਵੇਖੋ ਕਿੰਨਾ ਕੁ, ਸਾਰੀਆਂ ਨਾੜਾਂ ਨਾਲ ਐ ਜਿੱਦਾਂ ਜਾਲ ਹੁੰਦਾ, ਬਿਜਲੀ ਘਰ ਹੀ ਬਣਿਆ ਇੱਕ ਹਿਸਾਬ ਨਾਲ।
ਬਿਜਲੀ ਘਰ ਬਣਿਆ ਭਾਈ।
ਠੀਕ ਹੈ, ਠੀਕ ਹੈ। ਲਓ ਬਾਈ ਬਿਜਲੀ ਘਰ। ਕੀ ਮੁੱਲ ਭਾਜੀ ਕਰਨਾ ਫਿਰ?
ਮੁੱਲ ਵੀਰ ਜੀ ਇਹਦਾ 90,000 ਕਰ ਲਈਏ।
ਇਹਦਾ ਵੀ ਜਾਇਜ਼ ਜਿਹਾ ਕਰੀਏ ਲੈਣ ਦੇਣ ਵਾਲਾ ਜੀ।
ਹਾਂ ਨਾ ਵੀਰ ਜੀ 75 ਦੀ ਹੋ ਜੂਗੀ।
ਠੀਕ ਹੈ, ਲਓ ਬਾਈ ਜੀ 75,000 ਦੀ।
ਹਾਂ, ਬਾਕੀ ਮਾਨਤਾਨ ਹੋਊ।
ਬਾਕੀ ਕੋਈ ਨਹੀਂ, ਮਾਨਤਾਨ ਵੀਰ ਜੀ ਕਰ ਦਾਂਗੇ ਮੌਕੇ ਤੇ ਵੀਰ ਕੋਈ।
ਹਾਂ, ਫੋਨ ਲਾਵੇ, ਮਾਨਤਾਨ ਹੋਊਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਮੌਕੇ ਤੇ ਮਾਨਤਾਨ ਇਹਦੇ ਵਿੱਚੋਂ ਵੀ ਹੋ ਜਾਊਗਾ। ਤੇ ਜਿਹੜੇ ਵੀਰ ਭਰਾ ਦੇ ਪਸੰਦ ਆਉਂਦੀ, ਫੋਨ ਲਾ ਕੇ ਇੱਕ ਵਾਰ ਬਾਈ ਹੋਣਾਂ ਨਾਲ ਕੰਟੈਕਟ ਕਰ ਸਕਦੇ ਜੇ ਤੁਸੀਂ। ਤੇ ਆ ਜਾਓ ਹੁਣ ਚੰਗੇ ਕੱਦ ਕਾਠ ਵਾਲੀ ਤੇ ਚੰਗੇ ਮਿਲਕ ਰਿਕਾਰਡ ਵਾਲੀ। ਦੱਸਿਓ ਬਾਈ ਜੀ ਇਹਦੀ ਡਿਟੇਲ।
ਵੀਰ ਜੀ ਦੂਜਾ ਸੂਆ ਜੇ, ਮੂੰਹ ਛੇ ਦੰਦ ਜੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਇਹ ਵੀ ਛੇ ਦੰਦ ਦਾ ਦੰਦਾਂ 'ਚ ਆ ਗਈ ਜੇ ਤੇ ਤੁਹਾਨੂੰ ਲਾਗੇ ਤੋਂ ਆਵੇ।
ਉਹ ਵੀਰ ਜੀ, ਛੇ ਕਵਾਂਗੇ ਛੇ ਹੀ ਹੋਏਗੀ।
ਠੀਕ ਹੈ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਐਨ ਛੇ ਦੰਦ ਪੂਰੇ ਆ।
ਚੌਗੀ ਕਵਾਂਗੇ ਚੌਗੀ ਨਿਕਲੇਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਆਖੋ ਆ ਸਾਈਡ ਦਾ ਖਲੋਤਾ ਉਦਾਂ ਹੀ। ਆਖੋ।
ਲਓ ਬਾਈ ਜੀ, ਤੇ ਹਾਈਟ ਲੈਂਥ ਤੁਸੀਂ ਚੈੱਕ ਕਰ ਸਕਦੇ।
ਹਾਈਟ ਲੈਂਥ ਮੇਰੀ 5 ਫੁੱਟ ਭਾਈ 9 ਇੰਚ ਹਾਈਟ ਆ, ਹਾਈਟ ਦੇ ਬਰਾਬਰ ਪੂਰੀ ਆ ਰਹੀ ਵੈੜ।
ਹਾਂਜੀ ਹਾਂਜੀ, ਚੰਗੇ ਕੱਦ ਕਾਠ ਵਾਲੀ ਆ, ਵੱਡੇ ਕੱਦ ਕਾਠ ਵਾਲੀ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂ
ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਤੇ ਇਹਦਾ ਇਹ ਕਿੰਨਾ ਕੁ ਸੀ ਪਿਛਲੇ ਸੂਏ ਦਾ ਮਿਲਕ ਰਿਕਾਰਡ?
ਵੀਡੀਓ ਘਰ ਵਾਲਿਆਂ ਦੇ 21 22 ਕਿਲੋ ਹੀ ਚੋਂਦੇ ਰਹੇ ਆ ਜੀ।
ਠੀਕ ਹੈ, ਠੀਕ ਹੈ ਜੀ।
ਐਰ ਕਿ ਸਾਡੀ ਵੱਛੀ 25 ਪਲੱਸ ਕਰੇਗੀ। ਚਲੋ 21 22 ਕਿਲੋ ਦੁੱਧ ਬਹੁਤ ਜ਼ਿਆਦਾ ਹੈ, ਅਸੀਂ ਅੱਗੇ ਵੀ ਉਹ ਗੱਲ ਤੁਹਾਨੂੰ ਕਹਿ ਰਹੇ ਹਾਂ।
ਹਾਂਜੀ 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 ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਚੰਗੇ ਕੱਦ ਕਾਠ ਵਾਲੀ ਆ।
ਹਾਂਜੀ,
ਹਾਂਜੀ ਹਾਂਜੀ,
ਮੈਂ ਤੁਹਾਨੂੰ ਕੱਦ ਕਾਠ ਵੱਲ ਵੇਖ ਕੇ ਕਹਾਂ 35 ਕਿਲੋ ਕਰ ਜੂਗੀ, ਫਾਇਦਾ ਕੋਈ ਨਹੀਂ।
ਨਹੀਂ ਸਹੀ ਗੱਲ, ਬਿਲਕੁਲ ਸੱਚੀ ਗੱਲ ਆ।
ਜਿਹੜਾ ਸੱਚਾਈ ਦਾ ਮੁੱਲ ਪੈਂਦਾ ਜੀ, ਝੂਠ ਦਾ ਨਹੀਂ।
ਹਾਂਜੀ ਹਾਂਜੀ, ਤੇ ਬਾਈ ਜੀ ਚੈੱਕ ਕਰ ਸਕਦੇ ਤੁਸੀਂ, ਐਨ ਚੰਗੇ ਕੱਦ ਕਾਠ ਵਾਲੀ ਆ। ਤੇ ਅਜੇ ਕਿੰਨਾ ਕੁ ਟਾਈਮ ਖੜ ਜੀ ਦੱਸਿਆ ਭਾਜੀ?
ਵੀਰ ਜੀ ਇਹ ਹਫਤਾ ਕੱਢ ਜੇਗੀ।
ਠੀਕ ਹੈ, ਠੀਕ ਹੈ ਬਾਈ ਜੀ, ਅਜੇ ਹਫਤਾ ਕੱਢਦੀ ਜੇ।
ਹਾਂਜੀ, ਘਰੇ ਉਹਨਾਂ ਦੇ ਰਹਿੰਦੀ, ਭਾਵੇਂ ਵੱਧ ਵੀ ਟਾਈਮ ਲਾਈ ਜਾਂਦੀ, ਪਰ ਤੁਹਾਨੂੰ ਪਤਾ ਜੋ ਗੱਡੀ ਗੁੱਡੀ ਚੜ੍ਹ ਜਾਂਦਾ ਨਾ ਜਾਨਵਰ, ਫਿਰ ਦੂਜੇ ਥਾਂ ਆਣ ਕੇ ਫਰਕ ਪੈ ਜਾਂਦਾ।
ਹਾਂਜੀ ਹਾਂਜੀ, ਪੈ ਜਾਂਦਾ ਫਰਕ। ਠੀਕ ਹੈ, ਠੀਕ ਹੈ, ਇਹ ਗੱਲ ਸਹੀ ਆ।
ਹਾਂਜੀ,
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਤੇ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਸ਼ਾਨਦਾਰ ਆ, ਗਿੱਠ ਗਿੱਠ ਤੇ ਥਣ ਲੱਗਾ ਵਾ।
ਇਹ ਤਾਂ ਬਾਹਰ ਹੀ ਕੱਢਦੇ, ਬਾਹਰੋਂ ਲੈ ਆਇਆ ਕੋਈ ਨਾ, ਅੰਡਾ ਬਾਅਦ ਚ ਦਿਖਾ ਦਿੰਦੇ ਕੋਈ ਨੀ। ਵੀਰ ਜੀ ਧੁੱਪ ਧੁੱਪ ਕਰਕੇ ਸਾਨੂੰ ਬਾਹਰ ਡੰਗਰਾਂ ਚ ਕੱਢਣੇ ਪੈਣੀ ਤੇ ਅੰਦਰੋਂ ਤੁਹਾਨੂੰ ਪਤਾ ਬਾਹਰ ਸਾਡਾ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਆਹ ਬਾਈ ਹੁਣਾਂ ਦਾ ਅੱਡਾ ਵਾ, ਪਹਿਲਾਂ ਆਪਾਂ ਇਹੋ ਅੱਡੇ 'ਚ ਬਣਾਉਂਦੇ ਰਹੇ ਹਾਂ ਵੀਡੀਓ ਇਹਨਾਂ ਦੀਆਂ, ਤੇ ਅੱਜ ਧੁੱਪ ਦੇ ਕਾਰਨ ਇਹਨਾਂ ਬਾਹਰ ਪਸ਼ੂ ਬੱਧੇ ਸੀ ਸਾਰੇ।
ਹਾਂ, ਤਾਇਆ ਟੋਇਆ ਡੰਗਰ ਜਦੋਂ ਨਾ। ਹਾਂਜੀ ਹਾਂਜੀ, ਸਾਨੂੰ ਧੁੱਪ ਦੀ ਇੱਥੇ ਪ੍ਰੋਬਲਮ ਆ ਸਾਨੂੰ, ਧੁੱਪ ਧਾਪ ਨਹੀਂ ਆਉਂਦੀ।
ਹਾਂਜੀ ਹਾਂਜੀ, ਬਾਈ ਉਹਨਾਂ ਦੀ ਹਵੇਲੀ ਆ ਬਾਹਰ, ਤੇ ਫਿਰ ਰੋਜ਼ ਬੰਨ ਛੱਡਦੇ ਉੱਥੇ।
ਹਾਂਜੀ, ਹਾਈਟ ਲੈਂਥ ਦਿਖਾ ਦਿਓ ਇੱਕ ਵਾਰੀ ਇਹ।
ਠੀਕ ਹੈ ਜੀ ਬਾਈ ਜੀ, ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ।
ਆਹ ਦੇਖੋ, ਪੂਰੀ ਆ, ਪੂਰੀ ਆ ਰਹੀ ਹੈ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ, ਬਾਈ ਦੀ ਹਾਈਟ 5 ਫੁੱਟ ਤੇ 9 ਇੰਚ ਜੇ।
ਹਾਂ
ਤੇ ਬਾਕੀ ਤੁਹਾਨੂੰ ਸਾਰਾ ਹੀ ਦਿਖਾਉਂਦੇ ਆ ਘੁਮਾ ਫਿਰਾ ਕੇ। ਪਹਿਲੀਆਂ ਵੀਡੀਓ ਬਾਈ ਹੋਣਾਂ ਦੀਆਂ ਸਿਰਫ ਆਸ ਇੱਥੇ ਬਣਾਈ ਦੀਆਂ ਸੀ ਸਾਰੀਆਂ ਅੰਦਰ ਹੀ, ਤੇ ਅੱਜ ਧੁੱਪ ਲੱਗੀ ਤੇ ਧੁੱਪੇ ਪਸ਼ੂ ਬੱਧੇ ਸਾਰੇ ਵੀਰ ਹੋਣਾਂ ਨੇ। ਦੱਸੋ ਬਾਈ ਜੀ ਫਿਰ ਇਹਦਾ ਕੀ ਮੁੱਲ ਕਰਨਾ ਆਪਾਂ?
ਵੀਰ ਜੀ, ਬਾਹਰ ਦਾ ਜੋ ਹਿਸਾਬ ਕਿਤਾਬ ਚੱਲਦਾ, ਉਹ ਲੋਕੀ ਡੇਢ ਵੀ ਕਰੀ ਜਾਂਦੇ, ਸਵਾ ਵੀ ਕਰੀ ਜਾਂਦੇ, ਅਸੀਂ ਉਹ ਨਹੀਂ ਕਰਨਾ। ਅਸੀਂ ਜਾਇਜ਼ ਸਾਨੂੰ ਮਿਲੀ ਜਾਇਜ਼ ਦੇਣੀ ਆਪਾਂ।
ਹਾਂਜੀ ਜੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਦੱਸੀਏ ਫਿਰ ਜਾਇਜ਼ ਜੇ ਆਪਾਂ।
ਮੁੱਲ 95 ਜੇ, 90 ਦੇ ਦਈਏ।
ਹਾਂਜੀ, ਕਰ ਦਈਏ ਮਾਨਤਾਨ।
ਹਾਂ ਨਾ ਭਾਈ, 85 ਦੀ ਹੋ ਜਾਏਗੀ।
ਠੀਕ ਹੈ, ਲਓ ਬਾਈ ਜੀ 85 ਦੀ ਇਹ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ ਸਾਰੀਆਂ ਵਿੱਚੋਂ ਹੀ।
ਮਾਲ ਵੇਖ ਕੇ, ਜਿਹੜੀ ਵੀਡੀਓ ਸਾਰੀ ਵੇਖ ਕੇ ਜੋ ਵੀ ਜਾਇਜ਼ ਵੀਰ ਲਾਊਗਾ ਮੁੱਲ ਉਸ ਹਿਸਾਬ ਨਾਲ। ਜੇ ਕਹੇ ਕਿ ਮੈਂ ਹੁਣ 95 ਵਾਲੀ ਦਾ 50 ਦੀ ਮਿਲ ਜੇ, ਉਹ ਤੁਹਾਨੂੰ ਪਤਾ ਮਿਲ ਜਾਣੀ। ਅੱਜ ਕੱਲ੍ਹ ਵੇਚਣ ਵਾਲਾ ਵੀ ਸਿਆਣਾ, ਲੈਣ ਵਾਲਾ ਵੀ ਸਿਆਣਾ।
ਨਹੀਂ ਨਹੀਂ, ਚੀਜ਼ ਦਾ ਮੁੱਲ ਪੈਣਾ ਚੀਜ਼। ਹਾਂਜੀ ਹਾਂਜੀ ਬਾਈ ਜੀ, ਜਿਹੜੀ 100 ਦੀ ਚੀਜ਼ ਉਹ 100 'ਚ ਮਿਲਣੀ ਆ,
ਹਾਂਜੀ ਹਾਂਜੀ, 100 ਦਾ 100 ਜੀ, ਚੱਲਣਾ ਵੀ ਭਾਈ 100 ਜੀ ਆਓ।
100 'ਚ ਚੱਲਣਾ ਵਾ।
ਹਾਂਜੀ, 200 ਜੀ ਨਹੀਂ ਚੱਲਣਾ ਉਹ।
ਬਿਲਕੁਲ ਸਹੀ ਗੱਲ ਆ।
ਹਾਂ।
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।